ਜਦੋਂ ਦੀ ਦੂਰ ਹੋਈ ਤੈਥੋਂ ਨਮਾਣੀ ਚੈਨ ਪਾਇਆ ਨਾ, ਏਤੀ ਮਾਰ ਪੈਂਦੀ ਤੋਂ ਕਿ ਤੈਨੂੰ ਦਰਦ ਆਇਆ ਨਾ।
ਜੁਦਾਈਆਂ ਜਾਲਤੀ ਜਿੰਦੜੀ ਹੈ ਮੇਣਾ ਸ੍ਰਿਸ਼ਟ ਤੇਰੀ ਦਾ, ਜਲਵਾ ਜਿੰਦ ਚਾਹੁੰਦੀ ਹੈ ਗੁਰੂ ਜੀ ਦ੍ਰਿਸ਼ਟ ਤੇਰੀ ਦਾ।
ਜਦੋਂ ਦੀ ਦੂਰ ਹੋਈ ਤੈਥੋਂ ਨਮਾਣੀ ਚੈਨ ਪਾਇਆ ਨਾ, ਏਤੀ ਮਾਰ ਪੈਂਦੀ ਤੋਂ ਕਿ ਤੈਨੂੰ ਦਰਦ ਆਇਆ ਨਾ।
ਜੁਦਾਈਆਂ ਜਾਲਤੀ ਜਿੰਦੜੀ ਹੈ ਮੇਣਾ ਸ੍ਰਿਸ਼ਟ ਤੇਰੀ ਦਾ, ਜਲਵਾ ਜਿੰਦ ਚਾਹੁੰਦੀ ਹੈ ਗੁਰੂ ਜੀ ਦ੍ਰਿਸ਼ਟ ਤੇਰੀ ਦਾ।
ਨਾ ਜਾਣਾ ਦੂਰ ਕੀਤਾ ਤੂੰ, ਨਾ ਜਾਣਾ ਦੂਰ ਕੀਤਾ ਤੂੰ, ਨਾ ਜਾਣਾ ਦੂਰ ਕੀਤਾ ਤੂੰ ਸਾਡੀਆਂ ਹਰਕਤਾਂ ਕਰਕੇ। ਅਸੀਂ ਤਾਂ ਸਾਹਿਬ ਜਿਉਂਦੇ ਹਾਂ ਤੇਰੀਆਂ ਬਰਕਤਾਂ ਕਰਕੇ।
ਫੱਕੀ ਮਾਰ ਕੇ ਹਾਕਾਂ ਕੇ ਮੋਗਰਿਫਤ ਤੇਰੀ ਦਾ, ਜਲਵਾ ਜਿੰਦ ਚਾਹੁੰਦੀ ਹੈ ਗੁਰੂ ਜੀ ਦ੍ਰਿਸ਼ਟ ਤੇਰੀ ਦਾ।
ਉਹ ਮਰਦ ਰੂਪ ਤੀ ਜਾਂਦੀ ਤੂੰ ਜੇ ਨਾ ਬੌੜਦਾ ਪਿਆਰੇ, ਜਿਵੇਂ ਭੀਲਣੀ ਤਾਰੀ ਉਵੇਂ ਆ ਦੌੜਦਾ ਪਿਆਰੇ।
ਬੜਾ ਰੰਗ ਰਾਮ ਤੇ ਚੜਿਆ ਕਥਾ ਵਸ਼ਿਸ਼ਟ ਤੇਰੀ ਦਾ, ਜਲਵਾ ਜਿੰਦ ਚਾਹੁੰਦੀ ਹੈ ਗੁਰੂ ਜੀ ਦ੍ਰਿਸ਼ਟ ਤੇਰੀ ਦਾ।
ਵੀਣਾ ਦੀ ਤਾਰ ਢਿੱਲੀ ਹੈ ਇਹ ਤੁੰਬਾ ਖੜਕਦਾ ਕਿਉਂ ਨਹੀਂ, ਸੁੱਟਦਾ ਧਨੁਸ਼ ਕਿਉਂ ਅਰਜਨ ਮੈਦਾਨੇ ਭੜਕਦਾ ਕਿਉਂ ਨਹੀਂ।
ਜੂਆ ਸਭ ਖਾ ਗਿਆ ਅਕਲਾਂ ਬੁੱਧੀ ਭਰਿਸ਼ਟ ਤੇਰੀ ਦਾ, ਜਲਵਾ ਜਿੰਦ ਚਾਹੁੰਦੀ ਹੈ ਗੁਰੂ ਜੀ ਦ੍ਰਿਸ਼ਟ ਤੇਰੀ ਦਾ।
ਨਭਾ ਦੇ ਤੋੜ ਲੱਗੀਆਂ ਨੂੰ ਭੁੱਲੇ ਕਿਉਂ ਸੁਖਨ ਪਿਆਰਾਂ ਦਾ। ਮੈਂ ਤਾਂ ਪ੍ਰੀਤਮਾ ਸੁਣਿਆ, ਮੈਂ ਤਾਂ ਦਾਤਿਆ ਸੁਣਿਆ, ਤੂੰ ਪੱਕਾ ਯਾਰ ਯਾਰਾਂ ਦਾ।
ਨਗਮਾ ਪਿਆਰ ਦਾ ਭਰਿਆ ਪਿਆ ਫਰਿਸ਼ਤ ਤੇਰੀ ਦਾ, ਪਿਆ ਫਰਿਸ਼ਤ ਤੇਰੀ ਦਾ।
ਨਗਮਾ ਪਿਆਰ ਦਾ ਭਰਿਆ ਪਿਆ ਫਰਿਸ਼ਤ ਤੇਰੀ ਦਾ। ਜਲਵਾ ਜਿੰਦ ਚਾਹੁੰਦੀ ਹੈ ਗੁਰੂ ਜੀ ਦ੍ਰਿਸ਼ਟ ਤੇਰੀ ਦਾ।
ਤੂੰ ਆ ਜਾ, ਤੂੰ ਆ ਜਾ ਸੋਹਣਿਆ ਆ ਜਾ, ਤੜਫਦੀ ਜਾਨ ਦੇ ਬਦਲੇ ਪ੍ਰੀਤਮਾ। ਤੂੰ ਆ ਜਾ ਸੋਹਣਿਆ ਆ ਜਾ, ਤੜਫਦੀ ਜਾਨ ਦੇ ਬਦਲੇ, ਆਪਣੇ ਬਿਰਦ ਦੇ ਬਦਲੇ, ਧਰਮ ਈਮਾਨ ਦੇ ਬਦਲੇ।
ਦਮਾਂ ਦੀ ਰਾਸ ਦਾ ਕਰਜ਼ਾ ਫਿਕਰ ਹੈ ਕਿਸ਼ਤ ਤੇਰੀ ਦਾ। ਜਲਵਾ ਜਿੰਦ ਚਾਹੁੰਦੀ ਹੈ ਗੁਰੂ ਜੀ ਦ੍ਰਿਸ਼ਟ ਤੇਰੀ ਦਾ।
ਉਹ ਚੱਲੀ ਬਾਵਰੀ ਹੋਈ ਇਹ ਜਿੰਦੜੀ ਚੈਨ ਲੈਂਦੀ ਨਾ, ਜਿੰਨਾ ਚਿਰ ਰਾਮ ਨਹੀਂ ਮਿਲਦਾ, ਜਿੰਨਾ ਚਿਰ ਰਾਮ ਨਹੀਂ ਮਿਲਦਾ, ਇਹ ਮੀਰਾਂ ਟਿਕ ਕੇ ਬਹਿੰਦੀ ਨਾ।
ਮੈਂ ਅਨਪੜ੍ਹ ਸਾਰ ਕੀ ਜਾਣਾ ਕਿ ਨੰਬਰ ਲਿਸਟ ਤੇਰੀ ਦਾ। ਜਲਵਾ ਜਿੰਦ ਚਾਹੁੰਦੀ ਹੈ ਗੁਰੂ ਜੀ ਦ੍ਰਿਸ਼ਟ ਤੇਰੀ ਦਾ।
ਕੋਈ ਟੱਬ ਜ਼ੋਰ ਚੱਲਦਾ ਨਾ, ਸਾਡੇ ਵਿੱਚ ਅਕਲਾਂ ਵੀ ਕਮ ਨੇ। ਕੋਈ ਟੱਬ ਜ਼ੋਰ ਚੱਲਦਾ ਨਾ, ਸਾਡੇ ਵਿੱਚ ਅਕਲਾਂ ਵੀ ਕਮ ਨੇ। ਖਾ ਲੈ ਲੋੜਾਂ ਗਰਜਾਂ ਨੇ, ਬਚੇ ਬਸ ਚੰਦ ਹੀ ਦਮ ਨੇ।
ਦੀਵਾਨਾ ਬਣ ਗਿਆ ਬੈਂਕਾ ਜੀ ਐ ਬਹਿਸ਼ਤ ਤੇਰੀ ਦਾ। ਓ
ਦੀਵਾਨਾ ਬਣ ਗਿਆ ਬੈਂਕਾ ਜੀ ਐ ਬਹਿਸ਼ਤ ਤੇਰੀ ਦਾ। ਜਲਵਾ ਜਿੰਦ ਚਾਹੁੰਦੀ ਹੈ ਗੁਰੂ ਜੀ ਦ੍ਰਿਸ਼ਟ ਤੇਰੀ ਦਾ। ਗੁਰੂ ਜੀ ਦ੍ਰਿਸ਼ਟ ਤੇਰੀ ਦਾ।
ਗੁਰੂ ਜੀ
ਗੁਰੂ ਜੀ ਦ੍ਰਿਸ਼ਟ ਤੇਰੀ ਦਾ।
ਦ੍ਰਿਸ਼ਟ।